ਦਰਵਾਜ਼ਿਆਂ 'ਚ ਕਹਿੰਦੇ ਨੇ ਬੂਰ ਭਰਿਆ ਬਾਈ, ਦਰਵਾਜ਼ੇ ਨਕਲੀ ਬਣਾਏ ਨੇ। ਆਜੋ ਤਸੱਲੀ ਕਰਾ ਦਿੰਦੇ ਆ। ਬਾਈ ਮਾਰੋ ਮਾੜਾ ਜਿਹਾ ਝਟਕਾ ਮਾਰੋ। ਐ ਨਹੀਂ ਗੱਲ ਬਣਦੀ। ਇੱਕ ਮਿੰਟ ਬਾਈ, ਐ ਨਹੀਂ ਆਪਾਂ ਦਿਖਾਵਾਂਗੇ, ਪ੍ਰੋਪਰ ਦਿਖਾਵਾਂਗੇ। ਬਾਈ ਮਾੜਾ ਜਿਹਾ ਉਤਰੋ ਥੱਲੇ, ਆ ਇੱਟਾਂ ਸਾਈਡ ਤੇ ਕਿਨਾਰਿਆਂ ਤੇ ਕਰੋ। ਐ ਨਹੀਂ ਫਿਰ ਜਦੋਂ ਆਪਾਂ ਕਰਾਂਗੇ ਨਾ ਐਨ ਪ੍ਰੋਪਰ, ਨਾਲੇ ਦੋ ਨਹੀਂ ਬਾਈ ਚਾਰ ਜਣੇ ਚੜੋ।
ਕਰਦਾ ਰਹੀ। ਇੱਧਰਲੀਆਂ ਕਰ ਲੈ।
ਆਪਾਂ ਬਾਈ ਪੂਰਾ ਤਸੱਲੀ ਨਾਲ ਕੰਮ ਦਿਖਾਵਾਂਗੇ ਤੁਹਾਨੂੰ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਕੱਚਾ ਜਿਹਾ ਕੰਮ ਦਿਖਾਵਾਂਗੇ, ਪੂਰੀ ਤਸੱਲੀ ਕਰਾ ਕੇ। ਹੁਣ ਚੜੋ ਚੜੋ ਬਾਈ ਚਾਰੇ, ਮਾਰੋ ਹਜਾ ਪੂਰਾ ਜਿੰਨਾ ਜੋਰਾ ਮਾਰੋ।
ਚੜੋ ਵੀ ਵਿਚਾਰੇ ਮੁੰਡੇ,
ਕਿਆ ਬਾਤ ਹੈ ਬਾਈ, ਕਿਆ ਬਾਤ ਹੈ, ਬਹੁਤ ਕਿਆ ਬਾਤ ਹੈ ਬਾਈ।
ਦਰਵਾਜ਼ਾ ਨਹੀਂ ਟੁੱਟਦਾ ਜੀ ਸਾਡਾ।
ਆਹ ਹੁੰਦੀ ਆ ਚੀਜ਼, ਅਗਲਾ ਕਹਿੰਦਾ ਯਾਰ ਬੂਰਾ ਜਿਹਾ ਭਰ ਕੇ ਵੇਚੀ ਜਾਂਦੇ ਨੇ। ਬਾਈ ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ ਵੀਰੇ।
ਹੋ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਗਾਹ ਪਾ ਰੱਖਿਆ ਤੁਸੀਂ ਨੇ ਹਰਿਆਣੇ ਪੰਜਾਬ ਤੋਂ ਬਾਈ, ਦੂਰੋਂ ਦੂਰੋਂ ਆ ਕਿੰਨੇ ਕਸਟਮਰ ਆ ਰਹੇ ਨੇ
ਹਾਂਜੀ ਹਾਂਜੀ, ਸਾਡੇ ਮਟੀਰੀਅਲ ਵਧੀਆ ਵੇਚਦੇ ਹਾਂ ਜੀ ਅਸੀਂ, ਤਾਂ ਕਰਕੇ ਦੂਰੋਂ ਕਸਟਮਰ ਵੀਰੇ ਆਉਂਦਾ ਆਪਣੇ ਕੋਲ।
ਬਾਈ। ਮਟੀਰੀਅਲ ਤਾਂ ਚਲੋ ਵਧੀਆ ਵੇਚਦੇ ਹੋ, ਤੇ ਕਈ ਵਾਰੀ ਕੋਈ ਵਿਚਾਰਾ ਗਰੀਬ ਮਾਤੜ ਹੁੰਦਾ, ਕਹਿੰਦਾ ਵੀ ਯਾਰ ਸਸਤੇ ਚਾਹੀਦਾ ਹੈ।
ਹਾਂਜੀ,
ਸਸਤੇ 'ਚ ਵਧੀਆ ਕੁਆਲਿਟੀ ਕਿੰਨੇ ਤੋਂ ਸਟਾਰਟ ਹੁੰਦੀ ਹੈ ਤੁਹਾਡੀ?
2000 ਰੁਪਏ ਤੋਂ ਦਰਵਾਜ਼ਾ ਸਾਡੇ ਕੋਲੇ ਸ਼ੁਰੂ ਹੋ ਜਾਂਦਾ ਵੀਰੇ।
2000 ਤੋਂ ਦਰਵਾਜ਼ਾ
2000 ਰੁਪਏ ਤੋਂ ਦਰਵਾਜ਼ਾ ਸ਼ੁਰੂ ਹੋ ਜਾਂਦਾ। 100, ਮੈਂ ਕਹਿਣਾ ਜੀ 100 ਰੁਪਏ ਫੁੱਟ ਤੋਂ ਦਰਵਾਜ਼ਾ ਸਾਡੇ ਕੋਲੇ ਸ਼ੁਰੂ ਹੈ ਜੀ।
ਬਾਈ ਦੇਖ ਲਓ, 2000 ਤਾਂ ਲੇਬਰ ਹੀ ਲੈਂਦੇ ਨੇ ਮਿਸਤਰੀ। ਅੱਛਾ, ਹਾਂ ਹਾਂ,
ਜਿਹੜਾ ਆ ਜਿਵੇਂ ਹੁਣ ਇਹ ਦਰਵਾਜ਼ਾ ਹੈਗਾ, ਇਹ 135 ਰੁਪਏ ਸਕੁਅਰ ਫੁੱਟ ਦਾ ਰੇਟ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਫੁੱਲ ਠੋਸ ਹੋਊਗਾ, 10 ਸਾਲ ਦੀ ਗਾਰੰਟੀ ਹੋਊਗੀ।
10 ਸਾਲ ਦੀ, ਅੱਛਾ 2000 ਵਾਲੇ ਦੀ 10 ਸਾਲ ਦੀ ਗਾਰੰਟੀ।
ਦੋਨੇ ਪਾਸੇ, ਹਾਂ ਦੋਨੇ ਪਾਸੇ ਸਨਮਾਈਕਾ ਲੱਗਿਆ ਹੋਊਗਾ। ਫਰੰਟ ਸਾਈਡ ਤੁਸੀਂ ਡਿਜ਼ਾਈਨ ਜਿਹੋ ਜਿਹਾ ਮਰਜ਼ੀ ਪਵਾ ਸਕਦੇ ਹੋ ਜੀ।
ਅੱਛਾ, ਇੱਕ ਕਹਿੰਦੇ ਨੇ ਵੀ ਵਾਟਰਪ੍ਰੂਫ ਫੁੱਲ ਜੂਗਾ ਦਰਵਾਜ਼ਾ, ਉਹ ਚੱਕਰ ਵਾ ਜੀ।
ਵਾਟਰਪ੍ਰੂਫ ਹੀ ਦਰਵਾਜ਼ੇ ਨੇ ਜੀ, ਤੁਸੀਂ ਪਾਣੀ ਚਲਾਓ, ਮੀਂਹ ਚਲਾਓ, ਜਿੱਥੇ ਮਰਜ਼ੀ ਲਾਓ। ਬਸ ਐਂ ਆ ਵੀ ਦਰਵਾਜ਼ੇ ਦੀ ਥੋੜੀ ਜਿਹੀ ਕੇਅਰ ਹੁੰਦੀ ਆ, ਹੋਰ ਕੋਈ ਚੱਕਰ ਨਹੀਂ ਹੈਗਾ ਜੀ।
ਇੱਕ ਆ ਬਾਹਰ ਇੱਧਰ ਦੇਖੋ ਡਿਸਪਲੇ ਕਿੰਨੀ ਕਿੰਨੀ ਸੋਹਣੀ ਲਾਈ, ਉਧਰ ਲੈ ਕੇ ਚੱਲਦੇ ਆ। ਆਜੋ ਦੋਸਤੋ, ਪਹਿਲਾਂ ਉਹੀ ਮੇਰੀ ਅੱਖ ਨਾ ਉਸੇ ਤੇ ਟਿਕੀ ਹੋਈ ਆ ਜਦੋਂ ਦਾ ਮੈਂ ਉਹ ਚੀਜ਼ਾਂ ਦੇਖੀਆਂ ਨੇ। ਬਈ ਆਹ ਦੱਸੋ ਭੰਡਾਰ ਤੁਸੀਂ ਖੋਲਿਆ, ਇੱਥੋਂ ਆਜੋ, ਇੱਥੋਂ ਆਜੋ।
ਇਹ WPC ਦਾ ਦਰਵਾਜ਼ਾ ਆ ਗਿਆ ਜੀ, ਲੱਕੜ ਦਾ ਫਰੇਮ ਆ, WPC ਦੀ ਜਾਲੀ, ਮਾਡਰਨ ਕੋਠੀਆਂ ਦੇ ਵਿੱਚ ਲੱਗਦਾ ਜੀ ਦਰਵਾਜ਼ਾ ਇਹ।
ਠੀਕ ਠੀਕ ਹੈ ਜੀ,
ਦਰਵਾਜ਼ੇ ਦੀ ਗੱਲ ਕਰੀਏ ਤਾਂ ਘੱਟੋ ਘੱਟ 20-20 ਹਜ਼ਾਰ ਰੁਪਏ ਦੀ ਕਢਾਈ ਕਢਾਈ ਦਾ ਲੈ ਲੈਂਦੇ ਜੀ।
ਹਾਂ ਬਿਲਕੁਲ ਬਾਈ।
ਆਪਾਂ ਸਿਰਫ 7000 ਰੁਪਏ ਦੇ ਵਿੱਚ ਇਹ ਸਾਰਾ ਦਰਵਾਜ਼ਾ ਦੇ ਦਿੰਦੇ ਹਾਂ ਜੀ।
ਬਾਈ 20,000 ਵਾਲਾ ਦਰਵਾਜ਼ਾ ਕੁੱਲ 7000 ਚ ਦੇ ਰਹੇ ਨੇ ਬਾਈ ਹੋਰੀ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਇੱਕ ਤੋਂ। ਆਹ ਦੱਸੋ ਯਾਰ, ਆਹ ਬਾਈ ਆਪਾਂ ਕਹਿੰਦੇ ਆ ਲਗਜ਼ਰੀ ਹੋਮ ਹਨਾ, ਲਗਜ਼ਰੀ ਘਰ, ਆਪਾਂ ਨੂੰ ਐਡ ਦਿਖਾਉਂਦੇ ਨੇ ਇਹ 2 ਕਰੋੜ ਦਾ, ਇਹ 4 ਕਰੋੜ ਦਾ, ਬਾਈ ਉਹਨਾਂ ਚ ਆਹ ਕੰਮ ਹੋਇਆ ਹੋਇਆ। ਅੱਛਾ ਇਹਦਾ ਦੱਸੋ ਕੀ ਗੱਲਬਾਤ ਹੈ?
ਹਾਂਜੀ, ਇਹਦੇ ਤੇ 15 ਘੰਟੇ ਲਗਾਤਾਰ ਮਸ਼ੀਨ ਚੱਲੀ ਹੈ ਜੀ।
15 ਘੰਟੇ ਕੱਲੀ ਮਸ਼ੀਨ ਚੱਲਦੀ ਹੈ ਤੇ।
ਮਸ਼ੀਨ ਟੈਕਸਚਰ ਵਾਲੀ, ਡਿਜ਼ਾਈਨ ਵਾਲੀ CNC machine ਚੱਲੀ ਹੈ।
ਠੀਕ ਹੈ ਜੀ,
ਮੰਨ ਕੇ ਚੱਲੋ ਵੀ ਇਹਦਾ 6500 ਰੁਪਏ ਦੇ ਤੇ ਕੰਮ ਕੰਮ ਹੋਇਆ ਹੋਇਆ।
ਠੀਕ ਹੈ ਜੀ,
ਲੱਕੜ ਦਾ ਫਰੇਮ ਅੱਡ, ਲੇਬਰ ਅੱਡ, ਪਰ 7000 ਰੁਪਏ ਦੇ ਵਿੱਚ ਆਪਾਂ ਨੇ ਡੋਰ ਹੀ ਦੇ ਦੇਣਾ ਜੀ ਸਾਰਾ।
ਪੂਰਾ ਡੋਰੀ ਦੇ ਦੇਣਾ ਬਾਈ।
ਸਾਰਾ ਜੀ ਸਾਰਾ।
ਬਾਈ ਲਗਜ਼ਰੀ ਆਈਟਮ ਹੈ, ਦੇਖੋ 20-25 ਹਜ਼ਾਰ ਦਾ, ਮੈਂ ਕਹਿੰਦਾ 30-30 ਹਜ਼ਾਰ ਦੇ ਦਰਵਾਜ਼ੇ ਲੱਗਦੇ ਨੇ ਜਦੋਂ ਵੱਡੇ ਵੱਡੇ ਕੋਠੀਆਂ 'ਚ ਵੱਡੇ ਵੱਡੇ ਸਿਸਟਮ ਚ ਲੱਗਦੇ ਨੇ। ਬਾਈ 7000 ਦਾ ਇਕੱਲਾ ਦਰਵਾਜ਼ਾ ਹੀ ਦੇਈ ਜਾਂਦਾ। ਅੱਛਾ ਬਾਈ, ਇੱਕ ਇਹ ਤਾਂ ਨਹੀਂ ਅਗਲਾ ਕਹੂ ਯਾਰ ਵੀ ਬਾਹਰੋਂ ਲਿਆ ਲਿਆ ਵੇਚੀ ਜਾਂਦੇ ਨੇ ਵੀ
ਨਹੀਂ ਨਹੀਂ ਵੀਰੇ, ਸਾਰਾ ਦਰਵਾਜ਼ਾ ਆਪਣੇ ਉਰੇ ਬਣਦਾ ਜੀ।
ਉਹ ਵੀ ਦੋਸਤੋ ਤੁਹਾਨੂੰ ਆਪਾਂ ਬਣਦੇ ਦਿਖਾਵਾਂਗੇ, ਪੂਰੀਆਂ ਮਸ਼ੀਨਾਂ ਪਿੱਛੇ ਚੱਲ ਰਹੀਆਂ ਨੇ। ਅੱਛਾ ਆਹ ਡਿਜ਼ਾਈਨ ਜਿਵੇਂ ਆਹ ਗੱਲਬਾਤ ਹੈ,
ਇਹ ਵੀ 7000 ਰੁਪਏ ਦਾ ਦਰਵਾਜ਼ਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਆਹ ਪੂਰਾ ਠੋਸ ਲੱਕੜ ਦਾ ਦਰਵਾਜ਼ਾ ਹੈ, ਮੰਨ ਕੇ ਚੱਲੋ ਵੀ 15 15 20 20 ਹਜ਼ਾਰ ਰੁਪਏ ਦਰਵਾਜ਼ੇ ਵਿਕਦੇ ਆ ਜੀ।
ਇਹ ਤਾਂ ਬਾਈ ਕਿੱਡਾ ਤਾਂ ਵੱਡਾ ਹੀ ਬਹੁਤ ਹੈ ਦਰਵਾਜ਼ਾ।
ਵੱਡਾ ਬਹੁਤ ਹੈ ਜੀ। ਬਾਕੀ ਇਹ ਸਾਰਾ ਲੱਕੜ 'ਚ ਬਣਿਆ ਹੋਇਆ, ਕਲਮ ਵਾਲਾ ਬੁਰਸਾਂ ਵਾਲਾ ਪੱਲਾ ਬਣਿਆ ਹੋਇਆ। ਆਪਣੇ ਕੋਲੇ ਸਿਰਫ 300 ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਲੈ ਜਾਓ ਜੀ ਤੁਸੀਂ।
ਓਏ ਹੋਏ ਹੋਏ ਹੋਏ, ਕਿਆ ਬਾਤ ਆ ਜੀ। ਲਵੇ ਆ ਯਾਰ ਆਹ ਦਰਵਾਜ਼ਾ ਦਿਖਾ ਬਾਈ, ਰੂਹ ਖੁਸ਼ ਹੁੰਦੀ ਹੈ। ਮੈਂ ਕਹਿਣਾ ਮੈਂ ਤੁਹਾਨੂੰ ਸਕਰੀਨ ਤੇ ਪਤਾ ਨਹੀਂ ਉਸ ਫੀਲਿੰਗ, ਉਹ ਸਵਾਦ ਦਵਾ ਪਾ ਰਿਹਾ ਹੂੰ ਜਾਂ ਨਹੀਂ, ਜਿਹੜਾ ਮੈਨੂੰ ਹੱਥ ਫੇਰ ਕੇ ਆ ਰਿਹਾ। ਬਾਈ ਕੀ ਬਾਤ ਆ ਯਾਰ, ਤੁਸੀਂ ਦਰਵਾਜ਼ਾ ਦੇਖੋ ਬਾਈ, ਨੇੜੇ ਹੋ ਕੇ ਦਿਖਾ ਮਾੜਾ ਜਿਹਾ ਦਰਵਾਜ਼ਾ।
ਪ੍ਰੋਪਰ ਲੱਕੜ ਦਾ ਦਰਵਾਜ਼ਾ ਬਣਿਆ ਹੋਇਆ ਜੀ।
ਸਿਫਤ ਆ, ਤੁਸੀਂ ਆਓਗੇ ਨਾ, ਮੈਂ ਕਹਿੰਦਾ ਅੱਧਾ ਘੰਟਾ ਤੇ ਸਿਫਤ ਹੀ ਕਰੀ ਜਾਓਗੇ ਦਰਵਾਜ਼ਾ। ਕਿਆ ਬਾਤ ਦਰਵਾਜ਼ਾ।
ਹਾਂਜੀ, ਲੱਕੜ ਇਹਦੇ ਤੇ ਜੰਮੂ ਕੈਲ ਦੀ ਲੱਗੀ ਹੋਈ ਹੈ ਜੀ।
ਬਾਈ ਲੱਕੜ ਕਿਹੜੀ ਲੱਗੀ ਹੁੰਦੀ ਇਹਦੇ 'ਚ?
ਬਾਕੀ ਗੱਲ ਹੋਰ ਹੈ ਜੀ, ਜਿਹੜੇ ਇਹ ਦਰਵਾਜ਼ੇ ਨੇ ਇਹ ਆ ਗਈ ਮੇਨ ਐਂਟਰੀਆਂ ਵਾਸਤੇ, ਕਿਉਂਕਿ ਹਾਂ ਸਾਰੇ ਦਰਵਾਜ਼ੇ ਕੀ ਹੁੰਦਾ ਹੁਣ ਅੱਜ ਕੱਲ੍ਹ ਖਰਚਾ ਬਹੁਤ ਹੋ ਜਾਂਦਾ, ਮੇਨ ਦਰਵਾਜ਼ਾ ਅਗਲਾ ਇਹ ਲਾ ਲੈਂਦਾ ਜੀ, 14-15 ਹਜ਼ਾਰ ਚ ਐਂਟਰੀ ਲੱਗ ਜਾਂਦੀ ਹੈ।
ਠੀਕ, ਮੇਨ ਐਂਟਰੀ ਵਾਸਤੇ ਆ ਮੇਨ। ਹਾਂ ਬਿਲਕੁਲ, ਹਾਂ ਹਾਂਜੀ ਹਾਂਜੀ,
ਬਾਕੀ ਸਾਰੇ ਆਹ ਦਰਵਾਜ਼ੇ ਦੇਖੋ ਜੀ, ਇਹ ਤੇ ਸਕ੍ਰੈਚਲੈਸ ਇਹ ਸ਼ੀਟ ਆ ਬਈ, ਇਹਦੇ ਕੁਛ ਮਰਜ਼ੀ ਘਸਾਈ ਜੋ, ਕੋਈ ਸਕ੍ਰੈਚ ਨਹੀਂ।
ਠੀਕ ਹੈ ਜੀ, ਸਕ੍ਰੈਚ ਨਹੀਂ ਪਊਗਾ।
ਇਹ ਸਿਰਫ 135 ਰੁਪਏ ਸਕੁਅਰ ਫੁੱਟ ਦੇ ਵਿੱਚ ਦਰਵਾਜ਼ਾ ਜੀ।
ਠੀਕ ਹੈ ਜੀ, ਵੀ ਕਿਆ ਬਾਤ ਹੈ ਬਾਈ, ਦਰਵਾਜ਼ੇ ਦੇਖੋ। ਅੱਛਾ ਡਿਜ਼ਾਈਨ ਮਤਲਬ ਕਈ ਵਾਰੀ ਅਗਲਾ ਕਹਿੰਦਾ ਯਾਰ ਅਸੀਂ ਕੋਠੀ ਦਾ ਸਮਾਨ ਤਿਆਰ ਕਰਵਾਉਣਾ, ਸਾਨੂੰ ਇੱਕੋ ਡਿਜ਼ਾਈਨ ਚਾਹੀਦਾ ਸਾਰੇ ਡਿਜ਼ਾਈਨ।
ਵੀਰੇ ਜਿਹੋ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਲੈ ਲਓ, ਜਿਹੋ ਜਿਹਾ ਮਰਜ਼ੀ ਤੁਸੀਂ ਕਲਰ ਲੈ ਲਓ, ਜਿਹੜੀ ਚੀਜ਼ ਤੁਹਾਨੂੰ ਉਰੇ ਮਿਲ ਜੂਗੀ ਲੌਂਗੋਵਾਲ ਦੇ ਵਿੱਚ ਮਿਲੂਗੀ, ਉਹ ਤੁਹਾਨੂੰ ਕਿਤੇ ਪੂਰੇ ਪੰਜਾਬ 'ਚ ਮਿਲਦੀ ਹੀ ਨਹੀਂ। ਚਾਹੇ ਤੁਸੀਂ ਕੁਆਲਿਟੀ ਦੀ ਗੱਲ ਕਰ ਲਓ, ਚਾਹੇ ਤੁਸੀਂ ਡਿਜ਼ਾਈਨ ਦੀ ਗੱਲ ਕਰ ਲਓ, ਚਾਹੇ ਬਲਕ 'ਚ ਮਟੀਰੀਅਲ ਦੀ ਗੱਲ ਕਰ ਲਓ, ਜਾਂ ਮੰਨ ਕੇ ਚੱਲੋ ਵੀ ਡਿਜ਼ਾਈਨਾਂ ਦੀ ਗੱਲ ਕਰ ਲਓ।
ਠੀਕ ਹੈ। ਇੱਕ ਕਈ ਵਾਰੀ ਅਗਲਾ ਕਹਿੰਦਾ ਯਾਰ ਕਾਹਲੀ ਆ, ਅੱਜੇ ਕੋਠੀ ਵਾਸਤੇ ਦੋ ਕੋਠੀਆਂ ਇਕੱਠੀਆਂ ਛੱਡ ਰਹੀਆਂ, ਅੱਜੇ ਦਰਵਾਜ਼ੇ ਲੈ ਕੇ ਜਾਣੇ ਆ।
ਵੀਰੇ ਦੇਣ ਨੂੰ ਤਾਂ ਦਰਵਾਜ਼ੇ 2 ਘੰਟਿਆਂ ਦੇ ਵਿੱਚ ਵੀ ਦਰਵਾਜ਼ੇ ਦੇ ਦਿੰਦੇ ਆ ਜੀ, ਪਰ ਐਂ ਵੀ ਕਈ ਵਾਰ 20-20 25-25 ਦਿਨ ਵੀ ਲੱਗ ਜਾਂਦੇ, ਕਈਆਂ ਦੀ ਕੋਠੀਆਂ ਨਹੀਂ ਤਿਆਰ ਹੁੰਦੀਆਂ, ਕਸਟਮਰ ਦੇ ਹਿਸਾਬ ਨਾਲ ਦਰਵਾਜ਼ਾ ਚਲਿਆ ਜਾਂਦਾ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਚਲਿਆ ਜਾਂਦਾ, ਮਤਲਬ ਅਗਲਾ ਆਊਗਾ ਤਾਂ ਖਾਲੀ ਨਹੀਂ ਜਾਊਗਾ।
ਹਾਂਜੀ, ਹੁਣ ਆਹ ਸ਼ੀਟ ਦੇਖ ਲਓ ਜੀ, ਘੱਟੋ ਘੱਟ ਜੇ ਆਪਾਂ ਸ਼ੀਟ ਲੈਣ ਲੱਗ ਜਾਈਏ 1000 ਰੁਪਏ ਦੀ ਤਾਂ ਸ਼ੀਟ ਹੈ ਜੀ ਇਹ ਮਾਰਕੀਟ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ, 2000 ਰੁਪਇਆ, ਹਾਂ 4000 ਲੇਬਰ ਹੋ ਗਈ, 6000, ਹਾਂਜੀ ਹਾਂਜੀ ਹਾਂਜੀ, 7,
ਦੋ ਸ਼ੀਟਾਂ ਲੱਗ ਗਈਆਂ 2000 ਦੀਆਂ, 2000 ਦਾ ਬੋਰਡ ਹੋ ਗਿਆ, 4000, 2000 ਰੁਪਇਆ ਲੇਬਰ ਹੋ ਗਈ, 6000, 500 ਰੁਪਏ ਦਾ ਫੈਵੀਕੋਲ ਹੋ ਗਿਆ, 6500 7000 ਰੁਪਏ ਦਾ ਪੱਲਾ, ਮੇਰੇ ਤੋਂ ਸਿਰਫ 2700 ਰੁਪਏ ਦਾ ਪੱਲਾ ਲੈ ਜਾਓ ਜੀ ਤੁਸੀਂ।
ਸਿਰਫ 2700 ਦਾ ਪੱਲਾ।
ਹਾਂਜੀ, 135 ਰੁਪਏ ਸਕੁਅਰ ਫੁੱਟ ਜੀ।
ਕਿਆ ਬਾਤ ਆ ਬਾਈ। ਹਾਂ ਬਾਈ, ਇਹ ਤਾਂ ਨਾ ਜਿਵੇਂ 2200 ਪਤਾ ਨੀ, ਇੱਕ ਸ਼ੀਟ ਦਾ ਪਤਾ ਨਹੀਂ 2200 2000 ਤਾਂ ਇੱਕ ਸ਼ੀਟ, ਅਗਲਾ ਸ਼ੀਟ ਦਾ ਕਹਿੰਦਾ ਲੇਬਰ ਹੈ ਵੀ ਸ਼ੀਟ ਲਾਵਾਂਗੇ ਭਾਈ, ਲੇਬਰ ਲਾਵਾਂਗੇ, ਤੇ ਬਾਈ 25 2500 2 2000 3 3000 ਦੇ ਦਰਵਾਜ਼ੇ ਦੇ ਜਾਂਦਾ।
ਲੇਬਰ ਹੈ ਜੀ, ਲੇਬਰ ਆ। ਹਾਂਜੀ, ਬਾਕੀ ਮਟੀਰੀਅਲ ਦੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜੀ, ਤੁਸੀਂ ਜਿੱਥੇ ਮਰਜ਼ੀ ਚਲੀ ਜਾਇਓ, ਆਹ ਮਟੀਰੀਅਲ ਕੋਈ ਤੁਹਾਨੂੰ ਦੇ ਦੇ, ਆਹ ਲੱਕੜ ਇੰਨੀ ਪੂਰਾ ਭਰਿਆ ਹੋਇਆ ਬਰੂਦਾ, ਜਿੰਨਾ ਮਰਜ਼ੀ ਲੋਕਾਂ ਤੋਂ ਚੱਕ ਲਓ, ਚਾਹੇ 100 ਰੁਪਏ ਫੁੱਟ ਤੇ ਚੱਕ ਲਓ, ਪਰ ਪਿਓਰ ਲੱਕੜ ਭਰੀ ਹੋਈ ਜੇ ਤੁਹਾਨੂੰ ਕੋਈ ਦੇ ਦੇ ਆਹ ਰੇਟ ਦੇ ਵਿੱਚ ਇਹ ਕੁਆਲਿਟੀ ਦੇ ਤਾਂ ਆਪਣੀ ਜ਼ਿੰਮੇਵਾਰੀ ਹੈ ਜੀ।
ਹਾਂ ਲੱਕੜ ਵਾਲਾ, ਕਿਆ ਬਾਤ ਹੈ ਬਾਈ, ਹਾਂ ਨਹੀਂ ਤਾਂ ਬਰੂਦਾ ਹੀ ਮਿਲਦਾ ਵਿੱਚ। ਕਿਆ ਬਾਤ ਹੈ ਬਾਈ। ਅੱਛਾ ਬਾਈ, ਕਿਸੇ ਕੋਲੇ ਕਈ ਵਾਰੀ ਟਾਈਮ ਨਹੀਂ ਹੁੰਦਾ, ਅਗਲਾ ਕਹਿੰਦਾ ਯਾਰ ਅਸੀਂ ਨੇ ਘਰੀ ਮੈਂ ਬੈਠੇ ਮੰਗਵਾਉਣਾ ਮਾਲ।
ਸਾਨੂੰ ਫੋਨ ਕਰੋ ਜੀ, ਫੋਨ ਤੇ ਸਾਡੇ ਕੋਲੇ ਵਾਧੂ ਮਾਲ ਆਰਡਰ ਬੁੱਕ ਹੁੰਦੇ ਨੇ। ਜਿਵੇਂ ਉਹਨਾਂ ਜੀਂਦ ਵਾਲੇ ਮੁੰਡੇ ਆਏ ਸੀਗੇ, ਇਹਨਾਂ ਦਾ ਫੋਨ ਤੇ ਆਰਡਰ ਬੁੱਕ ਹੋਇਆ, ਅੱਜ ਇਹ ਮਾਲ ਲੈਣ ਆ ਗਏ ਜੀ।
ਠੀਕ ਹੈ ਜੀ, ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਅੱਛਾ ਕਈ ਵਾਰੀ ਨਾ ਵੀ ਆਉਣਾ ਹੋਵੇ, ਅਗਲਾ ਪੈਸੇ ਪੇਮੈਂਟ ਪਾ ਦੇ, ਮਤਲਬ ਮਾਲ ਭੇਜ ਦੋਗੇ।
ਹਾਂਜੀ, ਐਂ ਵੀ ਜਾਂਦਾ ਹੀ ਜਾਂਦਾ, ਸਾਰਾ ਪਤਾ ਹੀ ਹੁੰਦਾ ਜੀ।
ਅੱਛਾ ਹੁਣ ਆਪਾਂ ਖੜੇ ਕਿੱਥੇ ਜੀ ਆ?
ਖੜੇ ਆਪਾਂ ਹੈਗੇ ਲੌਂਗੋਵਾਲ ਦੇ ਵਿੱਚ ਜੀ, ਦੁਲਟ ਪੱਤੀ ਹੈ ਆਪਣੀ।
ਠੀਕ ਹੈ ਜੀ, ਠੀਕ ਹੈ ਜੀ,
ਦੁਲਟ ਪੱਤੀ ਦੇ ਵਿੱਚ ਲੋਹੇ ਖੇੜੇ ਨੂੰ ਅੱਗੇ ਸੜਕ ਜਾਂਦੀ ਹੈ, ਲੋਹੇ ਖੇੜੇ ਵਾਲੀ ਸੜਕ ਤੋਂ ਪਹਿਲਾਂ ਹੀ ਸਾਡੀ ਗਲੀ 'ਚ ਫੈਕਟਰੀ ਹੈ ਜੀ,
ਠੀਕ ਹੈ ਜੀ। ਅੱਛਾ ਬਾਈ ਆਪਾਂ ਮੈਂ ਥੋੜਾ ਜਿਹਾ ਦੱਸਦਾ, ਆਪਾਂ ਪੰਜਾਬ ਦੇ ਸੰਗਰੂਰ ਜ਼ਿਲ੍ਹਾ ਪੈਂਦਾ ਨਾ, ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਖੜੇ ਆ।
ਸੰਗਰੂਰ ਜ਼ਿਲ੍ਹਾ ਜੀ।
ਲੌਂਗੋਵਾਲ ਜਿਹੜਾ ਕਹਿੰਦੇ ਨੇ ਵੀ ਆਪਣਾ ਜਿਉਣੇ ਮੋੜ ਨਾਲ ਵੀ ਜੁੜਿਆ ਹੋਇਆ ਲੌਂਗੋਵਾਲ, ਜਿੱਥੇ ਕਹਿੰਦੇ ਤੀਆਂ ਲੁੱਟੀਆਂ ਸੀ, ਆਪਾਂ ਉਹ ਪਿੰਡ 'ਚ ਖੜੇ ਆ।
ਹਾਂਜੀ ਹਾਂਜੀ
ਤੇ ਬਾਈ ਇਹ ਪਿੰਡ ਦੇ ਵਿੱਚ ਪੰਜਾਬ ਦੇ ਵਿੱਚ ਖੜੇ ਆ। ਜੇ ਕਈ ਵਾਰੀ ਜਿਹੜੇ ਬਾਹਰਲੇ ਬਾਈ ਹੁੰਦੇ ਨੇ, ਜਿਹੜੇ ਬਾਹਰੋਂ NRI ਵੀਰ ਹੁੰਦੇ ਨੇ, ਉਹ ਕੋਠੀਆਂ ਪਾਉਂਦੇ ਨੇ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ, ਮਾਲ ਲੈਣ ਜਾਣ ਦੀ ਦਿੱਕਤ ਆਉਂਦੀ ਹੈ, ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਲਓ। ਬਾਈ, ਮਾਲ ਇੱਕ ਨੰਬਰ ਭੇਜੋਗੇ?
ਇੱਕ ਨੰਬਰ ਮਾਲ ਹੁੰਦਾ ਜੀ।
ਬਾਈ ਹੋਰਾਂ ਦੀ ਜ਼ਿੰਮੇਵਾਰੀ ਹੈ ਬਾਈ, ਤੁਹਾਡੇ ਘਰੇ ਬੈਠੇ ਤੁਹਾਡਾ ਜਿਹੜਾ ਸਾਰਾ ਮਾਲ ਉਹ ਪਹੁੰਚ ਜਾਊ। ਆਪਾਂ ਫੈਕਟਰੀ ਦਾ ਲਾਈਏ ਮਾੜਾ ਚੱਕਰ।
ਆ ਜਾਓ ਜੀ।
ਆਜੋ ਦੋਸਤੋ, ਆਪਾਂ ਬਣਦਾ ਵੀ ਮਾਲ ਦਿਖਾਉਨੇ ਆ, ਇਹ ਨਹੀਂ ਹੈਗਾ ਵੀ ਆਪਾਂ ਬਾਈ ਹੋਰੀ ਕੋਈ ਬਾਹਰੋਂ ਲਿਆ ਲਿਆ ਕੇ ਵੇਚੀ ਜਾਂਦੇ ਨੇ। ਆਜੋ ਆਪਾਂ ਦਿਖਾਉਨੇ ਆ। ਅੱਛਾ ਬਾਈ, ਆਹ ਵੀ ਦਰਵਾਜ਼ੇ ਲੱਗ ਰਹੇ ਨੇ, ਹੈਂ?
ਇਹ ਦਰਵਾਜ਼ੇ ਲੱਗੇ ਹੋਏ ਨੇ, ਸਨਮਾਈਕੇ ਵਾਲੇ ਡੋਰ ਲੱਗੇ ਨੇ, ਆ ਦਰਵਾਜ਼ੇ ਜਾ ਰਹੇ ਨੇ ਜੀ ਕਸਟਮਰ ਦੇ ਵਿੱਚ।
ਠੀਕ ਹੈ ਜੀ।
ਐਂਡ ਤੇ ਫਿਨਿਸ਼ਿੰਗ ਇਦਾਂ ਦੀ ਆ ਜਾਂਦੀ ਹੈ ਜੀ। ਹੁਣ ਇਹ ਸਕ੍ਰੈਚਲੈਸ ਸੀਟ ਅਗਲੇ ਨੇ ਪਸੰਦ ਕਰਿਆ, ਜਿਹੜਾ ਉਹਨੇ ਡਿਜ਼ਾਈਨ ਪਸੰਦ ਕਰਿਆ ਉਹ ਡਿਜ਼ਾਈਨ ਭੇਜ ਕੇ ਆ ਰੇੜੀ ਤੇ ਲੋਡ ਕਰਕੇ ਲੈ ਕੇ ਜਾ ਰਿਹਾ।
ਹਾਂ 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 ਠੀਕ ਹੈ, ਤਿਆਰ ਹੋ ਕੇ। ਠੀਕ ਹੈ।
ਕਿੱਥੇ ਲੈ ਕੇ ਜਾ ਰਿਹਾ ਮੁੰਡਿਆ ਇਹ?
ਮੈਂ ਯਾਰ ਭਵਾਨੀਗੜ੍ਹ ਜੀ।
ਭਵਾਨੀਗੜ੍ਹ।
ਭਵਾਨੀਗੜ੍ਹ ਬਾਈ, ਪੂਰੇ ਪੰਜਾਬ 'ਚ, ਹਰਿਆਣੇ 'ਚ ਬਾਈ, ਯੂਪੀ ਤੱਕ ਮਾਲ ਭੇਜਦੇ ਨੇ।
ਭਵਾਨੀਗੜ੍ਹ। ਹਾਂਜੀ ਹਾਂਜੀ, ਆ ਦੇਖੋ ਜੀ, ਇਹੋ ਜਿਹੇ ਡਿਜ਼ਾਈਨ ਨੇ। ਇਹ ਮੰਨ ਲਓ ਵੀ ਤੁਹਾਨੂੰ ਡਿਜ਼ਾਈਨ ਹੀ ਨਹੀਂ ਕਿਤੇ ਮਿਲਣਾ ਵੀਰ ਜੀ, ਇਹਦੇ ਵਿੱਚ ਪਤਾ ਕੀ ਹੁੰਦਾ,
ਠੀਕ ਹੈ ਜੀ। ਬਾਈ ਫਿਨਿਸ਼ਿੰਗ ਬਹੁਤ ਆ ਯਾਰ। ਦੋਸਤੋ, ਤੁਸੀਂ ਯਕੀਨ, ਤੁਸੀਂ ਆਓਗੇ ਨਾ, ਤੁਸੀਂ ਆਪ ਦੇਖੋਗੇ, ਫਿਨਿਸ਼ਿੰਗ ਦੇਖਿਓ ਤੁਸੀਂ।
ਸਾਡਾ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਤੋਂ ਕਾਪੀ ਕਰਦੇ ਹਾਂ, ਇਹ ਨਹੀਂ ਹੈਗਾ ਵੀ ਅਸੀਂ ਕਿਸੇ ਤੋਂ ਪੁੱਛ ਕੇ ਬਣਾਉਣਾ।
ਠੀਕ ਹੈ ਜੀ।
ਅਸੀਂ ਆਪ ਸ਼ੁਰੂ ਤੋਂ ਵੀਰੇ ਕਾਰਾਗਰੀ ਦੇ ਵਿੱਚ ਰਹੇ ਹੋਏ ਹਾਂ।
ਅੱਛਾ, ਇੱਕ ਨਾ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਗਲਾ ਡਿਜ਼ਾਈਨ ਦੇਖ ਲੈਂਦਾ, ਉਹਤੇ ਰੀਲ 'ਚ ਡਿਜ਼ਾਈਨ ਦੇਖ ਲੈਂਦਾ।
ਹਾਂਜੀ, ਇਹ ਸਭ ਨੈਟ ਵਾਲੀ ਡਿਜ਼ਾਈਨ ਨੇ ਜੀ। ਇਹ ਉਹੀ ਸਾਡੀ ਕੋਈ ਨਹੀਂ ਮੰਨਦਾ, ਸਾਡੇ ਤਾਂ ਬਸ ਜਿਹੜਾ ਹੱਥਾਂ 'ਚ ਗੁਣ ਹੈ ਸਾਡਾ ਤਾਂ ਸਿਰਫ ਉਹ ਚੱਲਦਾ ਜੀ।
ਅੱਛਾ, ਮਤਲਬ ਜੇ ਅਗਲੇ ਨੇ ਤਿਆਰ ਕਰਵਾਉਣਾ ਹੈ ਤਾਂ ਤੁਹਾਨੂੰ ਭੇਜ ਦੇ। ਹਾਂ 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 ਠੀਕ ਹੈ ਜੀ।
ਬਾਕੀ ਅਗਲਾ ਨੈਟ ਤੋਂ ਕੱਢ ਕੇ ਫੋਟੋ ਕਹਿੰਦੇ ਨੇ ਵੀ ਆਹ ਬਣਾਉਣਾ।
ਐ ਬਣਾਉਣਾ।
ਹਾਂ, ਘਰੇ ਲੇਡੀਜ਼ ਕਹਿੰਦੇ ਨੇ ਵੀ ਅਸੀਂ ਤਾਂ ਆਹ ਬਣਵਾਉਣਾ ਦਰਵਾਜ਼ਾ, ਜਾਂ ਸਾਰੇ ਕੋਈ ਵੀ ਬੰਦਾ ਮੰਨ ਕੇ ਚਲੋ ਅੱਜ ਕੱਲ੍ਹ ਨੈਟ ਦਾ ਜ਼ਮਾਨਾ ਹੈ, ਜਿਹੋ ਜਿਹਾ ਮਰਜ਼ੀ ਤੁਸੀਂ ਸਾਨੂੰ ਨੈਟ ਤੋਂ ਡਿਜ਼ਾਈਨ ਕੱਢ ਕੇ ਦਿਓ, ਤੁਹਾਨੂੰ ਉਹੋ ਜਿਹਾ ਅਸੀਂ ਡਿਜ਼ਾਈਨ ਬਣਾ ਕੇ ਦੇ ਦਾਂਗੇ ਜੀ।
ਹਾਂ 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 ਉਹੀ ਡਿਜ਼ਾਈਨ ਬਣਾ ਕੇ ਦੇ ਦੋਗੇ।
CNC ਮਸ਼ੀਨਾਂ ਲੱਗੀਆਂ ਹੋਈਆਂ ਨੇ, 5D 4D, ਸਾਰੀਆਂ ਮਹਿੰਗੀਆਂ ਮਹਿੰਗੀਆਂ ਆਪਣੇ ਕੋਲੇ ਮਸ਼ੀਨਾਂ ਨੇ।
ਠੀਕ ਹੈ ਜੀ।
ਨਾ ਤੁਹਾਨੂੰ ਆਪਣੇ ਨਾਲ ਦੀ ਕਿਤੇ ਮਸ਼ੀਨਰੀ ਮਿਲੇ, ਨਾ ਤੁਹਾਨੂੰ ਆਪਣੇ ਨਾਲ ਦਾ ਕਿਤੇ ਮਾਲ ਮਿਲੇ, ਇਹ ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ। ਮਾਲ ਮਿਲੇ ਬਾਈ। ਠੀਕ ਹੈ। ਅੱਛਾ, ਜਿਵੇਂ ਮੰਨ ਲਓ ਵੀ ਬੁੜੀਆਂ ਕਹਿੰਦੇ ਨੇ ਵੀ ਅਸੀਂ ਤਾਂ ਇਹ ਜਿਹਾ ਨਾ ਘਰੇ, ਕਹਿੰਦੇ ਨੇ ਵੀ ਸਾਨੂੰ ਤਾਂ ਇਹੋ ਜਿਹਾ ਚਾਹੀਦਾ, ਆਹ ਚੀਜ਼, ਉਹ ਫੁੱਲਫਿਲ ਕਰ ਦੋਗੇ ਤੁਸੀਂ ਸਾਰਾ?
ਵੀਰੇ ਸਾਰਾ ਮਾਲ ਕੱਲੀ ਕੱਲੀ ਜਗ੍ਹਾ ਤੇ ਹਰ ਇੱਕ ਬੰਦੇ ਦੀ ਚੁਆਇਸ ਆ, ਠੀਕ ਹੈ।
ਚੋਇਸ ਦਾ, ਠੀਕ ਹੈ।
ਹੁਣ ਵੱਡਾ ਕੰਮ ਆ ਤੁਹਾਡੇ ਸਾਹਮਣੇ, ਕਈ ਵਾਰੀ ਇਹ ਹੁੰਦਾ ਵੀ ਚਲੋ ਮਾਲ ਬਾਹਲਾ ਤੋਂ ਬਾਹਲਾ ਅਸੀਂ ਕਹਿ ਦਿੰਦੇ ਵੀ ਇੱਕ ਦੋ ਦਿਨ ਲੇਟ ਜ਼ਰੂਰ ਹੋ ਸਕਦਾ, ਪਰ ਜੇ ਕੁਆਲਿਟੀ ਦੇ ਵਿੱਚ ਕੋਈ ਫਰਕ ਹੈ, ਉਹਨੂੰ ਕਿਸੇ ਵੀ ਬੰਦੇ ਨੂੰ ਕੋਈ ਕਮੈਂਟ ਕਰਨ ਦੀ ਲੋੜ ਨਹੀਂ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਸਾਡੇ ਕੰਪਨੀ ਵਾਲਾ ਫੋਨ ਉੱਪਰ ਆਪਾਂ ਮੈਂਸ਼ਨ ਕਰ ਦਾਂਗੇ, ਉਹ 'ਤੇ ਫੋਨ ਕਰੋ ਜਦੋਂ ਮਰਜ਼ੀ।
ਫੋਨ ਕਰਕੇ।
ਸਾਨੂੰ ਅੱਜ ਤੱਕ 5 ਸਾਲ ਹੋ ਗਏ, ਅੱਜ ਤੱਕ ਇੱਕ ਪੱਲੇ ਦਾ ਸਿੰਗਲ ਦਾ ਵੀ ਲਾਂਭਾ ਨਹੀਂ ਆਇਆ ਜੀ ਸਾਡਾ।
ਠੀਕ ਹੈ ਜੀ। ਬਾਈ, ਪੁਰਾਣੇ ਬੰਦੇ ਨੇ, ਟਿਕੇ ਹੋਏ ਬੰਦੇ ਨੇ, ਹਾਂ, 100 ਪੱਲਾ ਵੇਚਦੇ ਨੇ, ਬਲਕ ਦੇ ਵਿੱਚ ਮਾਲ ਜਾਂਦਾ, ਫੈਕਟਰੀ ਭਰੀ ਪਈ ਹੈ।
ਰੋਜ਼ ਦਾ ਜੀ 100 ਪੱਲਾ ਵੇਚਦੇ ਆ ਜੀ,
ਇਸ ਕਰਕੇ ਬਾਈ ਦੁਕਾਨਾਂ ਤੇ ਫਿਰਨ ਨਾਲੋਂ ਨਾ ਫੈਕਟਰੀ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਵੀ ਅਸਲ ਫੈਕਟਰੀ ਦੇ ਵਿੱਚ ਕੀ ਰੇਟ ਮਿਲਦਾ, ਜਿਹੜਾ ਦੁਕਾਨਾਂ ਤੇ ਤੁਹਾਨੂੰ ਇਹ ਸਸਤੇ ਸਸਤੇ ਪੱਲੇ ਮਹਿੰਗੇ ਕਰ ਕਰਕੇ ਵੇਚੀ ਜਾਂਦੇ ਨੇ। ਬਾਈ ਹੋਰਾਂ ਦਾ ਵੱਡਾ ਕੰਮ ਹੈ, ਪੂਰੀ ਫੈਕਟਰੀ ਦੇ ਵਿੱਚ ਆਪਾਂ ਖੜੇ ਆ, ਜਿਹੜੀ ਪੰਜਾਬ ਦੇ ਵਿੱਚ ਲੌਂਗੋਵਾਲ ਦੇ ਵਿੱਚ ਫੈਕਟਰੀ ਲਾਈ ਹੋਈ ਹੈ। ਬਾਈ ਹੋਰਾਂ ਨੂੰ ਅਗਰ ਤੁਸੀਂ ਇਹ ਮਾਲ ਲੈਣਾ, ਕਈ ਵਾਰ ਹੁੰਦਾ ਵੀ ਆ ਨਹੀਂ ਸਕਦੇ, ਤਾਂ ਬਾਈ ਹੋਰਾਂ ਨੂੰ ਕਾਲ ਕਰਕੇ ਆਪਦਾ ਮਾਲ ਲਿਖਾ ਦਿਓ, ਫੋਟੋਆਂ ਭੇਜ ਦਿਓ, ਵੀਡੀਓ ਭੇਜ ਦਿਓ, ਰੀਲ ਕੱਢ ਲਓ, ਜਿਹੋ ਜਿਹਾ ਤੁਸੀਂ ਕਹੋਗੇ ਮਾਲ ਬਾਈ ਹੋਰੀ ਉਹੋ ਜਿਹਾ ਤਿਆਰ ਕਰਕੇ ਦੇ ਦੇਣਗੇ।
ਉਹ ਜਿਹਾ ਤਿਆਰ ਕਰਕੇ ਦੇ ਦਾਂਗੇ ਜੀ, ਕੋਈ ਚੱਕਰ ਨਹੀਂ।
ਬਾਈ ਆਹ ਦੇਖ ਲਓ, ਜਿਵੇਂ ਕੱਚਾ ਮਾਲ ਆ, ਬਾਈ ਹੋਰੀ ਇਸ ਤਰ੍ਹਾਂ ਤਿਆਰ ਕਰਦੇ ਨੇ ਉਰੇ, ਕੋਈ ਇਹ ਨਹੀਂ ਹੈਗਾ।
ਇਹ ਸਾਗਵਾਨ ਦਾ ਪੱਲਾ ਹੈ ਜੀ, ਸਾਗਵਾਨ ਦਾ ਇਹ ਸਾਰਾ ਮਾਲ ਹੈ।
ਠੀਕ ਹੈ ਜੀ।
ਸੁੜਾਣ ਦੀ ਸਾਗਵਾਨ ਹੁੰਦੀ ਹੈ। ਪਹਿਲਾਂ ਕਈ ਵਾਰ ਉਰੇ ਆ ਕੇ ਬੰਦੇ ਪੁੱਛ ਲੈਂਦੇ ਨੇ, ਕਈ ਬੰਦੇ ਇਹ ਵੀ ਮਨ ਚ ਨਾ ਰਹੇ ਜੀ।
ਹਾਂ ਹਾਂ ਹਾਂ
ਮੈਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਸੁੜਾਨ ਮਲੇਸ਼ੀਆ ਦੇ ਆਪਣੇ ਕੋਲੇ ਸਾਗਵਾਨ ਹੁੰਦੀ ਹੈ ਜੀ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲਿਓ।
ਠੀਕ ਹੈ ਜੀ।
ਜੇ ਮੇਰੇ ਨਾਲ ਦਾ ਸਾਗਵਾਨ ਦਾ ਕੋਈ ਰੇਟ ਦੇ ਦੇ ਜਾਂ ਓਰੀਜਨਲ ਸਾਗਵਾਨ ਆਪਣੀ ਦੇ ਦੇ, ਤਾਂ ਮੇਰੇ ਤੋਂ ਕੋਠੀ ਦਾ ਮਾਲ ਤੁਸੀਂ ਆਪਦੀ ਦਾ ਫ੍ਰੀ ਲਿਜਾ ਸਕਦੇ ਹੋ ਜੀ, ਆਪਣਾ ਚੈਲੰਜ ਹੈ।
ਬਈ ਅੱਧੇ ਕੁ ਕਹਿੰਦੇ ਨੇ ਯਾਰ ਇੰਨੇ ਦੀ ਲੱਕੜ ਆਉਂਦੀ ਹੈ, ਸਸਤਾ ਕਿਵੇਂ ਲਾਉਂਦੇ ਨੇ ਤੁਸੀਂ?
ਵੀਰੇ 12 ਲੱਖ ਰੁਪਏ ਦਾ ਐਸਟੀਮੇਟ, 2 ਲੱਖ ਰੁਪਏ ਦੇ ਵਿੱਚ ਕੋਠੀ ਮੈਂ ਸਾਗਵਾਨ ਦੀ ਦਿੱਤੀ ਹੈ।
ਬਲਕ ਚ ਖਰੀਦਦੇ ਜਾਂ ਪੁਰਾਣੇ ਜਾਂ ਕੀ ਗੱਲ ਹੈ?
ਮੇਰੇ ਨਾਲ ਉਰੇ ਆ ਕੇ ਗੱਲ ਕਰ ਸਕਦਾ, ਆਪਾਂ ਕੋਠੀ 'ਚ ਵਗ ਚੱਲਾਂਗੇ।
12 ਲੱਖ ਦਾ ਐਸਟੀਮੇਟ 2 ਲੱਖ ਚ ਤਿਆਰ ਆ।
2 ਲੱਖ ਦੇ ਵਿੱਚ ਮੈਂ ਪੱਲੇ ਦਿੱਤੇ ਨੇ ਜੀ।
ਬਾਈ 12 ਲੱਖ ਦਾ ਬਜਟ ਹੋਵੇ ਤੇ 2 ਲੱਖ ਚ ਬਾਈ। ਅੱਛਾ, ਕੀ ਮਤਲਬ ਤੁਸੀਂ ਬਲਕ 'ਚ ਜ਼ਿਆਦਾ ਖਰੀਦਦੇ ਹੋ ਜਾਂ ਜ਼ਿਆਦਾ ਪੁਰਾਣੇ ਬੰਦੇ ਹੋ? ਕਾਰਨ ਕੀ ਹੈ, ਸਸਤਾ ਕਿਵੇਂ
ਸਾਰੀਆਂ ਗੱਲਾਂ ਨੇ ਵੀਰ ਜੀ, ਇੱਕ ਗੱਲ ਨਹੀਂ ਹੈਗੀ, ਸਾਰੀਆਂ ਗੱਲਾਂ ਨੇ।
ਖਿੜ ਗਏ?
ਆਪਾਂ ਅੱਜ ਮਾਰਕੀਟ ਦੇ ਵਿੱਚ ਜਾਓ, ਤੁਸੀਂ ਆਪਦੀ ਕੋਠੀ ਵਾਸਤੇ ਲੱਕੜ ਲਿਆਉਣੀ ਹੈ, ਠੀਕ ਹੈ, 5 ਤੋਂ ਲੈ ਕੇ 7 ਲੱਖ ਤੋਂ ਘੱਟ ਲੱਕੜ ਨਹੀਂ ਆਉਂਦੀ, ਠੀਕ ਹੈ ਜੀ।
ਹਾਂ ਹਾਂ, ਲੱਕੜ ਨਹੀਂ ਆਉਂਦੀ ਬਿਲਕੁਲ।
ਫਿਰ 6 ਮਹੀਨੇ ਆਪਣੇ ਘਰੇ ਕੰਮ ਚੱਲੂਗਾ, 3-4 ਲੱਖ ਰੁਪਏ ਤੋਂ ਘੱਟ ਲੇਬਰ ਨਹੀਂ ਬਣਦੀ ਹੈਗੀ, ਠੀਕ ਹੈ।
ਧੂਆਂ ਕੱਢ ਦਿੰਦੇ ਨੇ ਬਾਈ ਮਿਸਤਰੀ, ਧੂਆਂ ਕੱਢਦੇ ਨੇ ਬਿਲਕੁਲ। ਹਾਂ
ਉਸ ਤੋਂ ਬਾਅਦ ਫਿਰ ਤੁਸੀਂ ਮੰਨ ਕੇ ਚੱਲੋ ਵੀ 2 ਤੋਂ 2.5 ਲੱਖ ਰੁਪਏ ਦਾ ਸਮਾਨ ਆ ਜਾਊਗਾ, ਉਹੀ 10 ਤੋਂ 12 ਲੱਖ ਰੁਪਇਆ ਹੋ ਗਿਆ ਜੀ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਪਰ ਤੁਸੀਂ ਸਾਡੇ ਕੋਲੇ ਆਓ ਜੀ, ਅਸੀਂ ਤੁਹਾਨੂੰ ਸਾਰੀ ਕੋਠੀ ਦਾ ਮਾਲ ਹੀ 2 ਤੋਂ 3 ਲੱਖ ਰੁਪਏ ਦੇ ਵਿੱਚ ਦੇ ਦਾਂਗੇ ਜੀ, ਮੇਰੀ ਜਿਵੇਂ ਬਸ ਇਹ ਗੱਲ ਕਹਿਣ ਦੀ ਵੀ ਨਹੀਂ ਕਿ ਤੁਹਾਨੂੰ ਸਬੂਤ ਵੀ ਦਿਖਾਵਾਂਗੇ।
ਲੇਬਰ ਦਾ ਕੱਲਾ ਮਾਲ ਹੀ ਆ ਜੂਗਾ। ਠੀਕ ਹੈ ਬਾਈ, ਤੁਸੀਂ ਦੇਖ ਸਕਦੇ ਹੋ ਇੱਥੇ ਮਾਲ ਕੱਚਾ ਜਿਹੜਾ ਕੱਟ ਵੱਢ ਹੋਈ ਜਾਂਦੀ ਹੈ ਬਾਈ। ਫੈਕਟਰੀ ਹੈ ਬਾਈ ਉਹਨਾਂ ਦੀ, ਬਹੁਤ ਤਗੜਾ ਕੰਮ ਹੈ। ਕਈ ਅਗਲਾ ਕਹਿ ਦਿੰਦਾ ਵਾਕਈ ਵੀ ਯਾਰ ਇੰਨੇ ਦਾ ਤਾਂ ਕੱਲਾ ਮਾਲ ਹੀ ਆਉਂਦਾ ਹਨਾ, ਵੀ ਇਹ ਸਸਤਾ ਕਿਵੇਂ ਆ, ਲੇਬਰ ਹੀ ਲੱਗ ਜਾਂਦੀ ਇੰਨੇ ਤਾਂ।
ਹਾਂਜੀ,
ਬਾਈ ਪੁਰਾਣੇ ਬੰਦੇ ਨੇ ਮਾਰਕੀਟ ਦੇ ਵਿੱਚ, ਬਲਕ 'ਚ ਮਾਲ ਖਰੀਦਦੇ ਨੇ। ਜਿੱਥੋਂ ਆਪਾਂ ਜਾ ਕੇ ਲੈਂਦੇ ਆ, ਇਹ ਉਹਨਾਂ ਤੋਂ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ ਬਾਈ ਹੋਰੀ ਦਾ। ਜਦੋਂ ਬੰਦਾ ਪੁਰਾਣਾ ਹੋ ਜਾਂਦਾ ਨਾ, ਤਾਂ ਜਿਹੜੇ ਉਹਨਾਂ ਦੇ ਲਿੰਕ ਨੇ ਉਹ ਬੜੇ ਦੂਰ ਦੂਰ ਤੱਕ ਹੋ ਜਾਂਦੇ ਨੇ ਬਾਈ ਹੋਰੀ। ਇਸ ਕਰਕੇ ਮਤਲਬ ਜਿਹੜਾ ਮਾਲ ਆ ਤੁਹਾਨੂੰ ਰੇਟਾਂ ਦੇ ਵਿੱਚ ਪ੍ਰੋਵਾਈਡ ਕਰਵਾਉਂਦੇ ਨੇ।
ਨਾ ਅਸੀਂ ਖਰੀਦਣ ਵੇਲੇ ਕੋਈ ਵਿਚੋਲਾ ਪਾਈਏ ਜੀ, ਨਾ ਅਸੀਂ ਵੇਚਣ ਵੇਲੇ ਕੋਈ ਵਿਚੋਲਾ ਪਾਈਏ।
ਠੀਕ ਹੈ ਜੀ, ਸਿੱਧੀ ਡਾਇਰੈਕਟ। ਹਾਂ ਬਿਲਕੁਲ।
ਹਾਂ,
ਤਾਂ ਬਾਈ ਇੱਥੇ ਵਿਚੋਲੇ ਦੀ ਲੋੜ ਨਹੀਂ ਹੈਗੀ, ਨੰਬਰ ਸਕਰੀਨ ਦੇ ਉੱਤੇ ਦੇਤਾ ਬਾਈ ਹੋਰਾਂ ਡਾਇਰੈਕਟ ਕੰਟੈਕਟ ਕਰਕੇ। ਅੱਛਾ, ਕਈ ਵਾਰੀ ਫੋਨ ਨਾ ਲੱਗੇ ਤਾਂ ਡਾਇਰੈਕਟ ਵੀ ਆ ਸਕਦਾ ਬੰਦਾ।
ਡਾਇਰੈਕਟ ਆ ਜੋ ਗੂਗਲ ਤੇ ਲੋਕੇਸ਼ਨ ਆਪਣੀ ਪਈ ਹੈ ਜੀ। ਤੁਸੀਂ ਮਿਸ਼ਾਲ ਵੁੱਡ ਵਰਕਸ ਲੌਂਗੋਵਾਲ ਕੱਢੋਗੇ, ਤੁਸੀਂ ਡੋਰ ਇਨ ਪੰਜਾਬ ਵਾਲੀ ਫੈਕਟਰੀ ਕੋਈ ਵੀ ਤੁਸੀਂ ਡੋਰਾਂ ਦੀ ਲੱਭੋਗੇ ਤਾਂ ਤੁਹਾਨੂੰ ਮੇਰੀ ਫੋਟੋ ਦੇਖਣ ਨੂੰ ਮਿਲੂਗੀ ਜੀ ਨੈਟ ਤੇ।
ਅੱਛਾ, ਕੀ ਨਾਮ ਤੇ ਪਈ ਹੈ? ਠੀਕ ਹੈ ਜੀ, ਠੀਕ ਹੈ।
ਬਾਕੀ ਗੱਲ ਹੋਰ ਹੈ ਜੀ, ਤੁਸੀਂ ਸਾਡੇ ਮੋਬਾਈਲ ਦੇ ਉੱਤੇ ਜਿਹੜੇ ਨੰਬਰ ਲਿਖੇ ਹੋਏ ਨੇ, ਇਹ ਤੇ ਹੈਲੋ ਲਿਖੋ, ਤੁਹਾਡੇ ਕੋਲੇ ਆਟੋਮੈਟਿਕ ਸਾਡਾ ਸਾਰਾ ਬਾਇਓਡਾਟਾ, ਲੋਕੇਸ਼ਨ ਸਾਰੀ ਆ ਜਾਊਗੀ,
ਆ ਬਸ ਚੱਕੋ, ਬਸ ਹੈਲੋ ਕਰ ਦਿਓ ਬਾਈ ਉਹਨਾਂ ਨੂੰ, ਫੋਨ ਕਰਨ ਦੀ ਲੋੜ ਨਹੀਂ, ਆਪਦੇ ਆਪ ਲੋਕੇਸ਼ਨ ਤੁਹਾਡੇ ਕੋਲੇ ਆ ਜਾਊਗੀ।
ਲੋਕੇਸ਼ਨ ਆ ਜਾਊਗੀ ਜੀ।
ਬਾਈ ਹੋਰੀ ਹਰ ਵੇਲੇ ਅਵੇਲੇਬਲ ਹੁੰਦੇ ਨੇ, ਜਦੋਂ ਮਰਜ਼ੀ ਤੁਸੀਂ ਆ ਜਾਓ ਤੇ ਆ ਕੇ ਆਪਦਾ ਜਿਹੜੀ ਦਰਵਾਜ਼ਿਆਂ ਦੇ ਵਿੱਚ ਡੀਲ ਹੈ, ਕੋਈ ਫੋਟੋਆਂ ਲਿਆਉਣੀਆਂ ਨੇ, ਦਿਖਾਉਣੀਆਂ ਨੇ ਬਾਈ ਉਹਨਾਂ ਨੂੰ, ਕੋਈ ਰੀਲ ਭੇਜਣੀ ਆ, ਭੇਜ ਕੇ ਆਪਦਾ ਜਿਹੜਾ ਸਾਰਾ ਲੱਕੜ ਦਾ ਕੰਮ ਤਿਆਰ ਕਰਵਾ ਸਕਦੇ ਹੋ। ਤਾਂ ਦੋਸਤੋ ਵੀਡੀਓ ਕਿਵੇਂ ਲੱਗੀ? ਅਗਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ 'ਚ, ਕਿਉਂਕਿ ਕਿਸੇ ਭੈਣ ਭਾਈ ਦਾ ਹੋਰ ਵੀ ਫਾਇਦਾ ਹੋ ਜਾਂਦਾ। ਕਈ ਅਗਲਾ ਦਰਵਾਜ਼ੇ ਦੇਖਦਾ ਹੁੰਦਾ, ਉਰਾਂ ਪਰਾਂ ਭਟਕਦਾ ਹੁੰਦਾ, ਤਾਂ ਹੋਰ ਉਰਾਂ ਪਰਾਂ ਨਾ ਭਟਕੋ, ਬਾਈ ਹੋਰਾਂ ਕੋਲੇ ਆਓ ਤੇ ਦਰਵਾਜ਼ੇ ਲੈ ਜਾਓ। ਤਾਂ ਦੋਸਤੋ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਕਿਸੇ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।